ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਤਿੰਨ ਤੁਹਾਨੂੰ ਮੱਝਾਂ ਦਿਖਾਉਣੀਆਂ, ਕੋਈ ਸੂਈਆਂ ਹੈ ਤੇ ਕੋਈ ਗੱਭਣਾਂ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਕਿਰਪਾ ਤੁਹਾਡੀ।
ਚਲੋ, ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ।
ਹਾਂ, ਮਾਲ ਵਿਕੀ ਜਾਂਦਾ ਜੇ, ਕਿਰਪਾ ਮਹਾਰਾਜ ਦੀ।
ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ? ਠੀਕ ਹੈ। ਅੱਜ ਵੀ ਤਿੰਨ ਮੱਝਾਂ ਤੇ ਦੋ ਗਾਵਾਂ ਹਨਾ।
ਹਾਂਜੀ
ਚਲੋ, ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਸੋਹਣੀ ਝੋਟੀ ਆ ਜਿਹੜੀ, ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੀ ਸਾਂਭੀ ਸੁੰਭੀ ਝੋਟੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਵੀਰ ਜੀ, ਪਹਿਲਾ ਸੂਆ ਆ, ਚਾਰ ਦੰਦ ਕੱਟੀ ਆ, ਕਹੋ ਤੇ ਮੂੰਹ ਪੁੱਟ ਕੇ ਵਿਖਾ ਦੇਣਾ, ਆਖੋ ਇਦਾਂ ਵਿਖਾਉਣ ਡਈ ਆ।
ਤਾਂ ਥੋੜਾ ਜਿਹਾ ਬਾਕੀ ਕਈ ਵਾਰੀ ਮੂੰਹ ਫੜਾਉਣ ਦਾ ਕਈ ਕਰਦੀਆਂ ਵਾ।
ਹਾਂ ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਵੀਰ ਜੀ ਹਲੇ ਦਸ ਕੁ ਦਿਨ ਇਹਨੇ ਲੈ ਜਾਣੇ ਆ, ਤੇ ਇਹਦਾ ਮੁੱਲ ਵੀ ਆਪਾਂ ਫੋਨ ਤੇ ਕਰਨਾ, ਖੋਲ ਕੇ ਦਿਖਾ ਦਿੰਨੇ ਆ।
ਅੱਛਾ, ਚਲੋ ਠੀਕ ਹੈ, ਤੋਰੋ।
ਹਾਂਜੀ,
ਬਾਕੀ ਇਹ ਆ ਕਿ ਹੁਣ ਜਿਹੜੀ ਸਾਂਭ ਛੱਡ ਕੇ ਦੇ ਦੋਗੇ, ਕਈਆਂ ਨੇ ਤਿਆਰ ਕਰਕੇ ਫਿਰ ਵੇਚਣੀ ਹੁੰਦੀ, ਫਿਰ ਮੁੱਲ ਖੁੱਲ ਜਾਂਦਾ ਵਾ ਹਨਾ।
ਸਾਂਭ ਛੱਡ ਕੇ ਦੇ ਦਾਂਗੇ। ਹਾਂਜੀ,
ਤੇ ਕੋਈ ਫੋਨ ਲਾ ਕੇ ਪੁੱਛ ਲੇ। ਚੰਗੇ ਪਿੱਠ ਪੁੜੇ ਦੀ ਮਾਲਕ ਆ, ਸੋਹਣੀ ਝੋਟੀ ਆ ਜਿਹੜੀ ਅਜੇ ਤਿਆਰ ਹੋਣੀ ਆ।
ਚੱਲ ਆ। ਬਾਕੀ ਝੋਟੀ ਵੇਖ ਲਓ ਵੀਰ ਜੀ, ਲਈ ਤੇ ਇਧਰੋਂ ਹੀ ਆ,
ਸਾਂਭੀ ਸੁੰਭੀ ਚੰਗੀ ਆ ਹਨਾ।
ਸਾਂਭੀ ਚੰਗੀ ਤੇ ਵੇਖ ਲਓ ਇਹਦਾ ਹਰਿਆਣੇ ਨੂੰ ਕੀ ਘਾਟਿਆ।
ਹਾਂਜੀ ਹਾਂਜੀ
ਹੂੰ ਮਤਲਬ ਉਧਰੋਂ ਮਈਆਂ ਮਗਰ ਕੱਟੀਆਂ ਆਉਂਦੀਆਂ ਹੀ ਨੇ, ਉਧਰ ਜਿਹੜੀਆਂ ਤਿਆਰ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ। ਬਾਕੀ ਗੱਲ ਤੇ ਸਾਰੀ ਸਾਂਭ ਦੀ ਹੁੰਦੀ ਆ ਨਾ, ਉਧਰ ਲੋਕ ਸਾਂਭਦੇ ਵੱਧ ਆ ਇੱਧਰ ਨਾਲੋਂ।
ਸਾਂਭਦੀ ਆ। ਹਾਂਜੀ ਹਾਂ
ਇੱਧਰ ਵੀ ਆਪਾਂ ਚੰਗੀ ਸਾਂਭ ਕਰਾਂਗੇ ਤੇ ਝੋਟੀਆਂ ਚੰਗੀਆਂ ਤਿਆਰ ਹੁੰਦੀਆਂ ਵਾ।
ਹਾਂਜੀ। ਫਿਰ ਵੇਖ ਲਓ, ਠੰਡੀ ਸੀਲ ਹੈ, ਕੋਈ ਇਹ ਨਹੀਂ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਮੁੱਲ ਤਾਂ ਇਹਦਾ ਫੋਨ ਤੇ ਕਰਨਾ ਆਪਾਂ ਹਨਾ, ਫੋਨ ਤੇ ਕਰਨਾ ਜੀ।
ਮੁੱਲ ਦਾ ਵੀਰ ਜੀ ਫੋਨ ਤੇ ਕਰਾਂਗੇ, ਮਤਲਬ ਜੇ ਕੋਈ ਵੀਰ ਮੰਗੂਗਾ ਨਾ, ਫਿਰ ਆਪਾਂ ਸਾਂਭ ਛੱਡ ਕੇ ਥੋੜੀ ਦੇ ਦਾਂਗੇ।
ਹਾਂਜੀ, ਹਿਸਾਬ ਨਾਲ ਹੀ ਦੇ ਦੋਗੇ।
ਬਾਕੀ ਝੋਟੀ ਵੇਖ ਲਓ।
ਠੀਕ ਹੈ ਜੀ।
ਹਾਂ,
ਤੇ ਹੁਣ ਇੱਕ ਮੱਝ ਦਿਖਾਉਣੀ ਨੀਲੀ ਦੀ। ਅੱਖਾਂ ਵੀ ਇਹਦੀਆਂ ਬਿੱਲੀਆਂ ਤੇ ਥਣ ਹਵਾਨੇ ਤੇ ਵੀ ਨਿਸ਼ਾਨ।
ਸਾਰੀਆਂ ਨਿਸ਼ਾਨੀਆਂ ਵੀਰ ਜੀ ਵੇਖ ਲਓ, ਆ ਪਾਸ ਕਰਕੇ ਹੁਣੇ ਲਿਆਂਦੀ ਜੇ।
ਠੀਕ ਹੈ।
ਹਾਂ, ਸੂਈ ਆ ਜੇ ਕੱਟੀ, ਰਾਤ ਦੀ ਸੂਈ ਆ।
ਸੂਈ ਜੀ? ਅੱਛਾ, ਆਹ ਕੱਟੀ ਆ, ਤਾਜ਼ੀ ਆ, ਬੱਚਾ ਬਿਲਕੁਲ ਨਾੜੂ ਵੀ ਨਾਲ ਗਿੱਲਾ ਹੀ ਆ ਹੱਲੇ।
ਹਾਂਜੀ,
ਇਹ ਤੇ ਫਿਰ ਧਾਰਾ ਹੀ ਮਾਰ ਕੇ ਬੋਲਾ ਹੀ ਹੋਣਾ ਨੀ।
ਧਾਰਾਂ ਮਾਰ ਕੇ ਤਾਂ ਵੇਖੋ ਲੱਪਾ ਨਹੀਂ ਹਲੇ ਮੈਂ ਨੇ ਚੁੱਕਿਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਮੰਨ ਲਓ ਦੁੱਧ ਮੈਂ ਬਾਰਾਂ ਕਿਲੋ ਆਂਦੇ ਆਪਾਂ ਚੋਨੇ ਆ, ਹੁਣ ਵੀ ਦੁੱਧ ਸਟਾਰਟ ਜਿਹੜਾ ਅੱਠ ਕਿਲੋ ਤੋਂ ਵੱਧ ਹੀ ਬੋਲਾ ਹੋਊਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਅੱਛਾ ਅੱਛਾ, ਤੋਰੋ ਹੈ ਕਰੀ ਨੂੰ।
ਹਾਂ,
ਬਾਕੀ ਇਹ ਕਿ ਜੇ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ, ਇਹ ਪੁੜੇ ਵੀ ਨਹੀਂ ਇੰਨੇ ਪੂਰੇ ਤਾਂ ਚੁੱਕੇ।
ਇਹ ਕੱਲ ਸ਼ਾਮੀ ਸੂਈ ਜੇ।
ਕੱਲ ਦੀ ਸੂਈ ਆ,
ਹਾਂ, ਵੇਖਿਆ ਹਲੇ ਬੜੇ ਬੜੇ ਵੀ ਨਹੀਂ ਚੁੱਕੇ।
ਪੁੜੇ ਵੀ ਅਜੇ ਫਿਰ ਉਤਰਾ ਹੀ ਆ।
ਬਾਕੀ ਚਵਾਈ ਚੁਈ ਇੱਕ ਨੰਬਰ, ਥਣ ਹਵਾਨੇ ਦੀ ਬੜੀ ਸਾਫ।
ਬਾਕੀ ਕੱਦ ਬਹੁਤਾ ਉੱਚਾ ਨਹੀਂ, ਠੀਕ ਠਾਕ ਜਿਹਾ ਕੱਦ ਆ। ਥੱਲਿਓਂ ਸਫਾਈਆਂ ਜਿਹਾ ਜਿਹੜੀ ਅੱਜ ਲੈ ਆਓ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਚੰਗੀ ਤਰ੍ਹਾਂ ਜਿਹੜਾ ਪਤਾ ਲੱਗ ਜਾਂਦਾ ਫਿਰ ਕੱਦ ਕਾਠ ਦਾ, ਥਣ ਹਵਾਨੇ ਦਾ, ਸਾਰੀਆਂ ਚੀਜ਼ਾਂ ਦਾ ਪ੍ਰੋਪਰ ਪਤਾ ਲੱਗ ਜਾਂਦਾ। ਜਿਹੜੇ ਵੀਰ ਕੋਈ ਲਾਗੋਂ ਖੜਦੇ ਉਹ ਤੇ ਜ਼ਰੂਰ ਆਣ ਕੇ ਵੇਖ ਕੇ ਖੜਿਆ ਕਰੋ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੀਰ ਜੀ ਜਿੰਨਾ ਤੁਸੀਂ ਕਹਿੰਦੇ ਕਰਦੇ ਨੇ, ਬਾਕੀ ਮੈਂ ਦੁੱਧ ਵਾਲੀ ਜੇ, ਦੁੱਧ ਹੁਣ ਵੀ ਇਹਨੇ ਬਾਰਾਂ ਕਿਲੋ ਬੜੇ ਆਰਾਮ ਨਾਲ ਦੇ ਜਾਣਾ। ਚਵਾਈ ਕਹਿੰਦੀ ਵੀ ਮੈਨੂੰ ਲੱਗੀ ਆ।
ਠੀਕ ਆ।
ਹਾਂ, ਥਣ ਥੁਣ ਵੇਖੋ ਕਿੰਨਾ ਚੰਗਾ ਲੱਗਾ ਤੇ ਮੁੱਲ ਇਹਦਾ ਸੱਤਰ ਕਰ ਲਈਏ,
ਹਾਂਜੀ। ਨਹੀਂ ਵਿੱਚੋਂ ਕਰ ਦਈਏ ਮਾਨਤਾ ਨਾ, ਜੇ ਅੱਜ ਕਰ ਦਈਏ ਹੁਣ।
ਦੱਸੋ ਕਿੰਨਾ ਕਰੀਏ, ਦੱਸੋ ਤੁਸੀਂ, ਜਾਇਜ਼ ਕਰੋ, ਇੱਕੋ ਕਰ ਦਿਓ।
ਇੱਕੋ ਗੱਲ ਕਰ ਦਈਏ ਫਿਰ, ਪੈਂਹਠ ਦੀ ਦੇ ਦਈਏ।
ਪੈਂਹਠ ਦੀ ਦੇ ਦਾਂਗੇ, ਉਹਦੇ ਚੋਂ ਵੀਰ ਜੀ ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ, ਚੌਂਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਅੱਛਾ, ਚੌਂਹਠ ਹਜ਼ਾਰ ਦੀ ਦੇ ਦੇ। ਠੀਕ ਹੈ ਜੀ।
ਹਾਂਜੀ, ਬਾਕੀ ਮਹੀਂ ਬਹੁਤ ਚੰਗੀ ਆ।
ਬਾਕੀ ਤਾਜੀ ਸੂਈ ਆ ਜੇ, ਬਾਕੀ ਆਪਾਂ ਪੁੜਿਆਂ ਦਾ ਵੀ ਦੇਖ।
ਹਾਂ, ਹਲੇ ਲੱਪੇ ਲੁੱਪੇ ਜੇ ਤੇ ਮਹੀਂ ਹੁਣੇ ਹੀ ਹਲੇ ਸਾਰੀਆਂ ਹੁਣੇ ਹੀ ਆਈਆਂ ਨੇ।
ਠੀਕ ਆ।
ਹਾਂਜੀ,
ਤੇ ਆਹ ਮੱਝ ਥੋੜੀ ਆਹ ਆਹ ਬੱਚਾ ਜਿਹੜਾ ਇਹਦਾ ਆਪਣੇ ਸਮਝਣਾ ਵੇਖ ਲੈ, ਥੋੜਾ ਥੋੜੀ ਉੱਚੇ ਬੱਚੇ ਵਾਲੀ ਆ, ਆਪਣੀ ਕੋਈ ਸਮਝਣਾ ਵੇਖ ਲੈ, ਤੁਹਾਡੇ ਸਾਹਮਣੇ ਹੀ ਆ ਬੱਚਾ ਆਪਣੇ।
ਹਾਂ, ਜੇ ਬੱਚਾ ਭਾਵੇਂ ਕੋਈ ਮਹੀਨੇ ਦਾ ਡੇਢ ਦਾ, ਜਿੰਨਾ ਮਰਜ਼ੀ ਮਿਲ ਲੇ ਕਿ ਨਹੀਂ। ਹਾਂਜੀ
ਲਾਲੇ ਕੋਈ ਮਹੀਨੇ ਦਾ ਲਾਲੇ, ਦੋਵਾਂ ਦਾ ਲਾਲੇ, ਜਿੰਨਾ ਵੀ ਤੁਹਾਨੂੰ ਕਿਸੇ ਨੂੰ ਲੱਗਦਾ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਪੱਕਾ ਜਿਹੜਾ ਨੌ ਕਿਲੋ ਦੁੱਧ ਆ।
ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ? ਅੱਛਾ,
ਹਾਂਜੀ, ਭਾਵੇਂ ਕੋਈ ਲੀਟਰਾਂ ਦਾ ਦੋ ਟਾਈਮ ਮਿਣ ਕੇ ਲੈ ਜੇ, ਦੋਵੇਂ ਟਾਈਮ ਬੱਚੇ ਦੇ, ਭਾਵੇਂ ਤਿੰਨ ਟਾਈਮ ਜੋ ਠੰਡੀ ਆ।
ਤੇ ਮਿਲਦੇ ਦੋਵੇਂ ਟਾਈਮ ਬੱਚੇ ਤੇ ਤੋਰੋ। ਠੀਕ ਹੈ ਜੀ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ, ਤੇ ਥਣ ਤੁਹਾਨੂੰ ਬਰੋਬਰ ਸਾਰੇ।
ਬਿਲਕੁਲ ਐ ਇੱਕ ਨੰਬਰ ਚਵਾਈ ਆ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਪੈਂਹਠ ਕਰ ਲਈਏ,
ਨਹੀਂ ਵਿੱਚੋਂ ਕਰ ਦਈਏ ਕੁਛ ਮਾਨਤਾ ਨਾ,
ਦੱਸੋ?
ਬਾਹਠ ਦੀ ਦੇ ਦਈਏ?
ਪੂਰੇ ਸੱਠ ਦੀ ਦੇ ਦਈਏ ਵੀਰ ਜੀ।
ਅੱਛਾ, ਪੂਰੇ ਸੱਠ ਦੀ ਦੇ ਦੋਗੇ।
ਹਾਂ, ਪੂਰੇ ਸੱਠ ਦੀ। ਬਾਕੀ ਦੁੱਧ ਨੌ ਕਿਲੋ ਹੋਊਗਾ, ਇੱਥੇ ਆਣ ਕੇ ਕੋਈ ਤਸੱਲੀ ਕਰਕੇ।
ਠੀਕ ਆ। ਇਹ ਆ ਕਿ ਸੂਈ ਸਵਾਈ ਆ, ਤੁਹਾਡੇ ਘਰੋਂ ਕੋਈ ਦੋ ਟਾਈਮ ਚੋਕ ਲੈ ਜੇ, ਤਿੰਨ ਟਾਈਮ ਚੋਕ ਲੈ ਜੇ, ਤੇ ਨਹੀਂ ਕੋਈ ਆ ਸਕਦਾ ਤਾਂ ਵੀਡੀਓ ਕਾਲ ਤੇ ਚਵਾ ਦੋਗੇ ਦੋ ਟਾਈਮ?
ਹਾਂਜੀ, ਹਾਂ, ਭਾਵੇਂ ਜਿੰਨਾ ਟਾਈਮ ਮਰਜ਼ੀ ਚੋਲੇ, ਬਿਲਕੁਲ ਜਿੰਨੇ ਡੰਗ ਮਰਜ਼ੀ ਚਵਾ ਲੇ।
ਠੀਕ ਆ, ਠੀਕ ਆ।
ਹਾਂਜੀ।
ਤੇ ਹੁਣ ਗਾਂ ਇਹਦਾ ਕੱਦ ਕਾਠ ਹੀ ਬੜਾ ਉੱਚਾ ਜੀ ਇਹਦਾ ਤੇ।
ਇਹ ਵੱਛੀ ਵੀਰ ਜੀ ਦੂਜਾ ਸੂਆ, ਹਾਂ ਵੱਛੀ ਦਿੱਤੀ ਜਿਹਨੇ। ਹਾਂਜੀ,
ਠੀਕ ਹੈ। ਤੇ ਆਹ ਮਗਰ ਜਰਸੀ ਵੱਛੀ ਆ, ਤੇ ਵੱਛੀ ਵੀ ਮਗਰ ਚੰਗੇ ਟੀਕੇ ਦੀ ਵੱਛੀ ਜਾਪਦੀ ਆ।
ਹਾਂ,
ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਜਾਪਦੀ, ਨਿੱਗਰ ਆ ਵੱਛੀ ਪਰ।
ਵੇਖੋ ਵੱਛੀ ਕੁੜੀ ਇਹ ਵੀ ਨਾ ਦੇ ਚੱਕ ਕੇ ਖਾ ਜਾਂਦੀ ਕੱਲ।
ਬਾਕੀ ਆਪ ਵੀ ਗਾਂ ਪੂਰੀ ਜਵਾਨ ਆ ਤੇ ਬੱਚਾ ਵੀ ਮਗਰ ਪੂਰਾ ਜਵਾਨ ਆ। ਆਹ ਦੇਖ ਸਕਦੇ ਪੂਰੀ ਵੱਡੀ ਵੱਛੀ ਆ ਜਿਹੜੀ, ਉਹ ਵਾਲੇ ਬੱਚੇ ਤੋਂ ਵੀ ਵੱਡੀ ਆ ਇਹ, ਤੇ ਅਜੇ ਤੇ ਥੋੜੇ ਕੁ ਦਿਨਾਂ ਦੀ ਹੋਣੀ ਵੀਰ ਜੀ ਇਹ।
ਇਹ ਵੀਰ ਜੀ ਕੱਲ ਰਾਤ ਦੀ ਸੂਈ ਆ।
ਠੀਕ ਆ।
ਹਾਂਜੀ, ਤੇ ਇਹਦੇ ਤਿੰਨ ਚਵਾਈਆਂ ਹੋ ਗਈਆਂ ਵੈੜ ਦੀਆਂ, ਹਲੇ ਖਾਲੀ ਨਹੀਂ ਕੀਤੀ।
ਤੇ ਹੁਣੇ ਠੀਕ ਆ।
ਬਾਕੀ ਵੀਹ ਤੋਂ ਸਟਾਰਟ ਆ ਵੱਛੀ, ਭਾਵੇਂ ਸਾਡੇ ਘਰ ਚਾਰ ਡੰਗ ਪੰਜ ਡੰਗ ਕੋਈ ਕਹਿਣ ਵੀਡੀਓ ਕਾਲ ਤੇ ਚਵਾ ਲੇ, ਇੱਥੇ ਆਣ ਕੇ ਚੋਲੇ।
ਅੱਛਾ, ਤੁਹਾਡੇ ਘਰੋਂ ਚੋ ਕੇ ਖੜੇ ਹਨ।
ਜੇ ਵੀਹ ਕਿਲੋ ਬੋਲਾ ਨਾ ਵੱਛੀ ਕੋ ਹੋਵੇ, ਖਰਚਾ ਆਉਣ ਜਾਣ ਦਾ ਦਵਾਂਗੇ।
ਅੱਛਾ, ਠੀਕ ਆ।
ਸਟਾਰਟ ਇੱਥੋਂ ਆ ਵੱਛੀ। ਹਾਂ, ਚਵਾਈ ਇੱਕ ਨੰਬਰ, ਕੋਈ ਵੰਗਾ ਨਹੀਂ, ਕੁਛ ਨਹੀਂ।
ਤੇ ਦੁੱਧ ਵੀ ਸੰਘਣਾ।
ਥਣ ਵੇਖੋ ਕਿਦਾਂ ਦਾ ਲੱਗਾ ਵੱਛੀ ਨੂੰ, ਇੱਧਰ ਵੇਖੋ।
ਹਾਂਜੀ,
ਤੇ ਟਾਈਮ ਹਲੇ ਵੇਖ ਲਓ ਵੀ ਕਿੰਨਾ ਇਹ ਵੀ।
ਟਾਈਮ ਤੇ ਜੇ ਸਵੇਰ ਦਾ ਹੀ ਆ।
ਹਾਂ, ਤੇ ਵੱਛੀ ਕੋ ਤੁਰਿਆ ਨਹੀਂ ਜਾਂਦਾ ਇੰਨਾ ਬੰਦੀ ਆ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀ ਵੀਰ ਜੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਮੰਨ ਲਓ ਆਪਾਂ ਗਰੰਟੀ ਪੰਜੀ ਛੱਬੀ ਦਿੰਦੇ, ਤੀਹ ਕਿਲੋ ਵੀ ਵੱਛੀ ਚਵਾ ਸਕਦੀ ਹੈ।
ਠੀਕ ਆ।
ਹਾਂ ਹਾਂ, ਬਾਕੀ ਵੀ ਰੋਜ਼ ਬਣਾਉਂਦੇ ਵੀਡੀਓ, ਵੇਖ ਲਓ ਵੱਛੀ
ਬਾਕੀ ਮੇਨ ਵਾਧਾ ਇਹਦੇ ਮਗਰ ਵੱਛੀ ਵੀ ਜਿਹੜੀ ਸਾਂਭਣ ਵਾਲੀ ਆ ਤੇ ਚੰਗੇ ਕੱਦ ਕਾਠ ਦੀ ਆ ਜਿਹੜੀ।
ਕਰਮਾ ਮਾਰਨ ਵਾਲੀ ਆ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਨਿਗਾਹ ਨਾਲ ਵੇਖ ਕੇ ਖੜੇ। ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ। ਤੇ ਆਹ ਵੱਛੀ ਆ ਜਿਹੜੀ ਇਹਦੀ, ਫੇਰ ਤੋਂ ਇੱਕ ਵਾਰੀ ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਨੱਬੇ।
ਅੱਛਾ, ਨੱਬੇ ਨਾ ਕਰੀਏ।
ਹਾਂਜੀ, ਵੇਖੋ ਵੱਛੀ ਵੱਲ ਤੇ ਵੇਖੋ ਤੁਸੀਂ। ਹੂੰ
ਹਾਂ ਦੇਖ ਸਕਦੇ ਵੀ ਕਰੀਏ ਵਿੱਚ ਮਾਨ ਕਿੰਨਾ ਕਰ ਦਈਏ?
ਕਰ ਦਿੰਦੇ ਮਾਣ ਜਨਾ ਤੁਸੀਂ ਆਓਗੇ ਕਰ ਦਿੰਦੇ ਆ। ਦੱਸੋ,
ਪੰਜ ਹਜ਼ਾਰ ਕਰੀਏ?
ਪੰਜ ਹੀ ਕਰ ਦਿਓ, ਇੱਕ ਛੋੜ ਹੋਰ ਕਰ ਦਾਂਗੇ, ਚੁਰਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਹੈ,
ਬਾਕੀ ਇੱਥੇ ਅਸੀਂ ਕਹਿੰਦੇ ਵੀ ਭਾਵੇਂ ਵੀਡੀਓ ਕਾਲ ਤੇ ਚੋਣੀ ਤੇ ਜਿੰਨੇ ਡੰਗ ਜੇ ਦੀ ਤਸੱਲੀ ਹੋਊ ਉਦੋਂ ਖੜੇ।
ਆਪਣੀ ਤਸੱਲੀ ਕਰਕੇ ਖੜੇ।
ਹਾਂ, ਤੇ ਜੇ ਨਹੀਂ ਤੇ ਮੰਨ ਲਓ ਆਪ ਆ ਸਕਦਾ, ਆਪ ਵੀ ਆਣ ਕੇ ਹੱਥੀਂ ਆਪਣੇ ਚੋ ਕੇ ਖੜੇ। ਜੇ ਵੀਹ ਕਿਲੋ ਬੋਲਾ ਹੋਏਗਾ, ਵੱਧ ਹੋਊ ਘੱਟ ਨਹੀਂ ਆ, ਵੀਹ ਕਿਲੋ ਬੋਲਾ ਉਹ ਲੈ ਜਾਏ, ਨਹੀਂ ਤੇ ਰਹਿਣ ਦੇ।
ਠੀਕ ਹੈ, ਠੀਕ ਹੈ, ਨਹੀਂ ਤੇ ਰਹਿਣ ਦੇ, ਇੱਥੋਂ ਤਸੱਲੀ ਕਰਕੇ ਖੜੇ।
ਹਾਂ,
ਤੇ ਹੁਣ ਇੱਕ ਐਂਡ ਤੇ ਗੱਭਣ ਜੇ, ਲਿਆ ਖੋਲੋ ਫਿਰ ਉਹਨੂੰ ਵੀ ਤੋਰ ਦਈਏ।
ਹਾਂਜੀ,
ਬਾਕੀ ਇਹ ਵੀ ਜਿਹੜੀ ਕ੍ਰੋਸ 'ਚ ਹੀ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ, ਇਹ ਗੱਭਣ ਆ ਜੇ, ਕੱਦ ਕਾਠ ਇਹਦਾ ਵੀ ਚੰਗਾ ਹੈ।
ਇਹ ਵੀ ਵੱਡੀ ਵੱਛੀ ਵੀਰ ਜੀ, ਪਲੀ ਪੁਲੀ ਵੇਖੋ ਕਿੱਦਾਂ
ਤੇ ਬਾਕੀ ਦੁੱਧ ਇਹੋ ਜਿਹੀਆਂ ਗਾਵਾਂ ਦਾ ਵੀ ਸੰਘਣਾ ਹੁੰਦਾ ਵਾ। ਗਾੜੀ ਮੌਸਮ ਵੀ ਗਰਮੀ ਦਾ ਆਉਂਦਿਆ ਵਾ ਤੇ ਨਾ ਕੋਈ ਗਰਮੀ ਦੀ ਕੋਈ ਜ਼ਿਆਦਾ ਪਰਵਾਹ ਹੁੰਦੀ ਇਹਨਾਂ ਨੂੰ।
ਠੰਡੀ ਸੀਲ ਹੈ ਵੀ, ਜਿਸ ਤਰ੍ਹਾਂ ਮਰਜ਼ੀ ਆ ਵੇਖੋ।
ਤੇ ਇਹਦਾ ਸੂਆ ਕਿੰਨਵਾਂ ਜੇ ਵੀਰ ਜੀ?
ਪਹਿਲਾ ਸੂਆ ਵੇਖੋ, ਆ ਵੇਖੋ।
ਪਹਿਲਾ ਹੀ ਸੂਆ ਆ।
ਹਾਂ, ਦੁੱਧ ਵੀਰ ਜੀ ਪੰਦਰਾਂ ਕਿਲੋ ਬੜੇ ਆਰਾਮ ਨਾਲ ਵੱਛੀ ਨੇ ਦੇਣਾ।
ਤੇ ਕਿੰਨੇ ਕੁ ਦੁੱਧ ਵਾਲੀ ਹੈ? ਅੱਛਾ,
ਹਾਂ, ਹਲੇ ਹਫਤਾ ਨੂੰ ਲੈ ਜਾਣਾ, ਦਸ ਦਿਨ ਵੀ ਖੜ ਸਕਦੀ ਆ।
ਤੇ ਇਹਦਾ ਮੁੱਲ
ਮੁੱਲ ਇਹਦਾ ਵੀਰ ਜੀ ਪੰਜਾਹ ਜੇ। ਬਾਕੀ ਵੇਖੋ ਵੱਛੀ ਬਣਨੀ ਕਿਸ ਤਰ੍ਹਾਂ ਆ। ਇੱਧਰ ਵੇਖੋ, ਇੱਧਰ ਵੇਖੋ, ਕੱਲਾ ਕੱਲਾ ਥਣ ਲੱਗਾ, ਠੰਡੀ ਸੀਲ ਬੜੀ ਆ।
ਸੰਤਾਲੀ ਦੀ ਦੇ ਦਈਏ? ਹੈਗੀ ਠੰਡੀ ਆ ਜਿਹੜੀ ਪੂਰੀ। ਸੰਤਾਲੀ ਦੀ ਹੋ ਜਾਊਗੀ?
ਦੋ ਹੋਰ ਛੱਡ ਦਈਏ, ਪੰਤਾਲੀ ਪੂਰੇ ਦੀ ਦੇ ਦਾਂਗੇ ਵੀਰ ਜੀ।
ਅੱਛਾ, ਪੰਤਾਲੀ ਦੀ। ਠੀਕ ਹੈ ਜੀ।
ਹਾਂਜੀ, ਬਾ ਵੀਰ ਜੀ ਇਹੋ ਹੀ ਆ ਵੀ ਜਿਹੜਾ ਸੂਆ ਆ, ਹਰ ਵਾਰ ਬੇਨਤੀ ਇਹੋ ਹੀ ਆ ਵੀ ਚੋ ਕੇ ਖੜੋ ਤੇ ਜਿਹੜਾ ਗੱਭਣ ਆ ਉਹ ਪਾਸ ਕਰੋ।
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਹੈ? ਹਾਂਜੀ, ਪਾਸ ਕਰਕੇ ਖੜਾ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਜ਼ਿੰਮੇਵਾਰੀ ਤੇ ਖੜਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।